ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ। ਸਾਰੀਆਂ ਸੰਗਤਾਂ ਨੂੰ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਚੌਦਾਂ ਚਾਰ ਦੋ ਹਜ਼ਾਰ ਚੌਵੀ ਤੇ ਆਪਾਂ ਖੜ੍ਹੇ ਹਾਂ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ। ਤੁਸੀਂ ਦੇਖ ਸਕਦੇ ਸਾਡੇ ਪਿੰਡ ਦੇ ਗੁਰਦੁਆਰੇ ਦਾ ਕੁਛ ਬਾਹਰਲਾ ਵਿਊ। ਇਹ ਸਾਡੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ ਜੀ, ਗੁਰੂ ਰਵਿਦਾਸ ਮਹਾਰਾਜ ਪ੍ਰਬੰਧਕ ਕਮੇਟੀ ਨੌਜਵਾਨ ਸਭਾ। ਤੇ ਚਲੋ ਫਿਰ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਤੁਹਾਨੂੰ ਕੁਛ ਅੰਦਰਲੇ ਵਿਊ ਵੀ ਦਿਖਾਉਂਦੇ ਹਾਂ ਕਿ ਲੰਗਰ ਦੀਆਂ ਤਿਆਰੀਆਂ ਚੱਲ ਰਹੀਆਂ ਆ। ਸਾਡੇ ਹਲਵਾਈ ਸਾਹਿਬ ਲੱਗੇ ਹੋਏ ਆ ਅੰਦਰ ਪਕੌੜੇ ਬਣਾਉਣ। ਤੇ ਚਲੋ ਆ ਜਾਓ ਫਿਰ ਲੈ ਕੇ ਚੱਲੀਏ ਤੁਹਾਨੂੰ ਅੰਦਰ। ਤੇ ਲਓ ਜੀ, ਆਪਾਂ ਆ ਗਏ ਭੱਠੀਆਂ ਵੱਲ ਤੇ ਇੱਧਰ ਪੂਰੀਆਂ ਤਿਆਰੀਆਂ ਚੱਲ ਰਹੀਆਂ ਜੀ ਪਕੌੜਿਆਂ ਦੀਆਂ। ਸਾਡੇ ਹਲਵਾਈ ਸਾਹਿਬ ਲੱਗੇ ਆ ਜੀ ਪਕੌੜੇ ਕੱਢਣ ਤੇ ਨਾਲੇ ਪਰੇ ਬੀਬੀਆਂ ਵੀ ਆਪਣੇ ਲੰਗਰ ਦੀ ਤਿਆਰੀ ਕਰਦੀਆਂ ਆ ਜੀ। ਤੇ ਸਵੇਰ ਦੇ ਸੱਤ ਵਜੇ ਦੇ ਲੱਗੇ ਹੋਏ ਜੀ ਸਾਡੇ ਹਲਵਾਈ ਸਾਹਿਬ ਪਕੌੜੇ ਕੱਢਣ ਜੀ, ਕਿਉਂਕਿ ਸਾਡੇ ਹਮੇਸ਼ਾ ਸੰਗਤ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਉਂਦੀ ਆ ਸੇਵਾ 'ਚ ਵੀ ਔਰ ਦਾਨ 'ਚ ਵੀ। ਇਸ ਕਰਕੇ ਪ੍ਰੋਗਰਾਮ ਆਪਣੇ ਹਰ ਵਾਰ ਵੱਡਾ ਹੀ ਹੁੰਦਾ ਆ। ਤੇ ਚਲੋ ਬਾਹਰ ਆ ਜਾਓ ਫਿਰ। ਤੇ ਆਪਣੇ ਲੱਗੇ ਆ ਜੀ ਪਾਠੀ ਸਾਹਿਬ ਦੇਗ ਤਿਆਰ ਕਰਨ ਤੇ ਸਾਡੇ ਪਿੰਡ ਦੇ ਨੌਜਵਾਨ ਸਭਾ ਦੇ ਮੁੰਡੇ ਪ੍ਰਬੰਧਕ ਕਮੇਟੀ ਦੇ ਸਾਰੇ ਲੱਗੇ ਹੋਏ ਆ ਨਾਲ ਸੇਵਾ ਕਰਨ ਜੀ। ਤੇ ਚਲੋ ਫਿਰ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਉੱਪਰ ਤੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ ਜੀ। ਤੁਹਾਨੂੰ ਉੱਪਰਲੇ ਹਾਲ ਦੀਆਂ ਤਾਂ ਆਪਾਂ ਕੁਛ ਤਸਵੀਰਾਂ ਦਿਖਾਉਂਦੇ ਹਾਂ। ਆਜੋ ਫਿਰ ਆਪਾਂ ਬਾਬਾ ਸਾਹਿਬ ਦੀ ਪਿਕ ਤੋਂ ਸਟਾਰਟ ਕਰਦੇ ਹਾਂ ਉੱਪਰ ਜਾ ਕੇ ਜੀ।
ਆਗਿਆ ਆਵੀ ਆਗਿਆ ਜਾਈ ਰਾਜਾ ਭਾਵੀ ਕਰੇ ਸੁਣਾਈ।
ਤੇ ਲਓ ਜੀ, ਆਪਾਂ ਆ ਗਏ ਹਾਂ ਉੱਪਰ ਤੇ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਅੱਜ।
ਇਸੇ ਹੁਕਮ ਮਾਹੀ ਗੁਰੂ ਨਾਨਕ ਕੀ ਕਹੋ ਕੈ ਕਰਾ।
ਤੇ ਇਸ ਤੋਂ ਅੱਗੇ ਹੁਣ ਮੈਂ ਬੋਲਾਂਗਾ ਨਹੀਂ ਕਿਉਂਕਿ ਅੰਦਰ ਪਾਠ ਚੱਲ ਰਿਹਾ ਮਹਾਰਾਜ ਦੇ।
ਆਪ ਰਾਤ ਕੂੰਦਿ ਅਤਰੀ ਆਪੇ ਜਾਣੇ ਆਪਣੇ ਕੀਤੇ।
ਤੇ ਆਜੋ ਫਿਰ ਤੁਹਾਨੂੰ ਕੁਛ ਅੰਦਰਲੇ ਹਾਲ ਦਾ ਵਿਊ ਦਿਖਾਉਂਦੇ ਆ ਜੀ।
ਆਪ ਸਾਜ ਧਾਰੀ ਸਭ ਸਾਜ ਊਤ ਭੂਤੇ ਅਵ ਸੰਗਾਜ। ਤਾ ਕੀ ਗਤ ਧੰਨ ਧੰਨ ਧਨ ਜਨੀ ਆਇਆ ਜਿਸ ਪੁਰ ਸਭ ਜਗਤ ਤਰਾਇਆ। ਜਦ ਆਵਣ ਕਾਹੇ ਸੁਆਉ ਜਨ ਕੀ ਸੰਗ ਚਿਤ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤੇ ਜਨ ਕੋ ਸਦਾ ਨਮਸਕਾਰ। ਸਲੋਕ। ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ ਪੂਰੇ ਕੀ ਗੁਣ ਗਾਉ। ਅਸ਼ਟਪਦੀ। ਸੰਤਾਂ ਕਾ ਸੰਗ ਜਾਤੀ ਮੁੰਨਾ ਕਾ ਰੰਗ। ਜੈ ਜੈ ਸ਼ਬਦ ਅਨਾਹਦ ਵਾਜੇ ਸੁਣ ਸੁਣ ਕਰੇ ਪ੍ਰਭ ਗਾਜੈ। ਪੂਰਨ ਹੋਈ ਸੇਵ ਕੀ ਸੇਵਾ ਆਲ ਨਾਲ ਵਿਕਾਰਤੀ ਹੈ ਕੀ ਰਾਮ ਰਾਸੂ ਸੁਨੈ ਕਹੈ। ਕਰ ਪ੍ਰਸਾਦ ਦਇਆ ਪ੍ਰਭ ਧਾਰੀ ਨਾਨਕ ਨਬੀ ਕੀ ਬਿਮਾਰੀ। ਪ੍ਰਭ ਕੀਰਤ ਕਰੋ ਸਤ ਵੀ ਸੋ ਸਭ ਦੇ ਉਦਾਸ। ਸੁੰਦਰ ਤਨ ਚੰਦ ਕਾ ਵੇਤਾ ਤੇਤਾ। ਇਹ ਫਲ ਜਲ ਕੇ ਮੁਖ ਭਰੈ ਗੁਰੂ ਨਾਨਕ ਨਾਮ ਬਚਨ ਮਨ ਸੁਣੈ। ਇਹੋ ਨਿਧਾਨ ਜਪੇ ਮਨ ਕੋਏ। ਸਭ ਜੁਗ ਮੈਂ ਤਾਂ ਕੀ ਗਤ ਹੋਏ। ਗੁਣ ਗੋਬਿੰਦ ਨਾਮ ਧੁਨ ਬਾਣੀ ਸਿਮਰਤ ਸਾਸਤਰ ਜੀ। ਕੋਟਿ ਅਪਰਾਧ ਸਾਧ ਸੰਗ ਮਿਟੈ ਸਤ ਕਿਰਪਾ।
ਰਾਜ ਸਰਨ ਨਾਨਕ ਤੇ ਆਈ, ਜਿਸ ਮਨ ਵਸੈ ਸੁਣੇ ਲਾਇ ਪ੍ਰੀਤ, ਤਿਸ ਜਨ ਆਈ ਹਰ ਪ੍ਰਤੀਤ। ਜਨਮ ਮਰਨ ਕਾ ਕਾ ਦੁਖ ਨਿਵਾਰੇ, ਦੁਰਮਤੀ ਤਤਕਾਲ ਉਦਾਰ। ਸਰਬ ਸ਼ਾਤਾਂ ਕੀ ਪੂਰਨ ਹੋਈ ਪ੍ਰਧਾਨ ਪੁਰਖ ਪੁਰਖ ਪਰਮਸਰ ਲੋਈ। ਸਭ ਤੇ ਉਤ ਪਾਇ ਸਥਾਨ ਵਰੁਣ ਹੋਵੇ ਆਵਣ ਜਾਣ। ਹਰ ਤਨ ਖਾਰ ਚਲੇ ਤਨ ਸੋਏ, ਨਾਨਕ ਤਿਸੇ ਪਰਾਪਤ ਹੋਏ। ਖੇਮ ਸ਼ਾਤ ਰਿਗ ਨਵ ਨਿਧ, ਬੁੱਧ ਗਿਆਨ ਸਰਬ ਤੈ ਸਿਤ। ਨਾਨਕ ਗੁਣ ਨਾਮ ਸੁਖ ਮਨੀ, ਸਭ ਤੇ ਉਤ ਤਾਕੇ ਸੋਭਾ ਸੁਖ ਮਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ। ਹਰ ਗੋਬਿੰਦੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ। ਜਿਸ ਡਿਠਿਆ ਸ਼ਬਦ ਬਜਾਏ ਕੀ ਗਵਾਰ ਸਿਮਰਿਐ ਕਰਨ ਅੰਮ੍ਰਿਤ ਆਵੇ ਧਾਇ। ਸਭ ਥਾਈ ਹੋਣਾ ਜੀ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਤਮਾ ਜੀ ਸਹਾਇ। ਦਸਾਂ ਪੰਜੋ ਜੀ। ਵਾਹਿਗੁਰੂ ਵਾਹਿਗੁਰੂ। ਅੰਤ ਪਿਆਰੀ ਕਾ ਸਾਹਿਬਜ਼ਾਦੀ ਕਾਲੀ ਮੂਵੀ ਹੱਡੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੀਗ ਜਲਾਈ ਦੀਗ ਵਾਹੀ ਦੀ ਜੀ। ਵਾਹਿਗੁਰੂ ਵਾਹਿਗੁਰੂ। ਮੇਰਾ ਸਿੰਘਾਂ ਸਿੰਘਣੀਆਂ ਧਰਤੀ ਤੇ ਵੰਦ ਵੰਦ ਕਟਵਾਈ, ਖੋਪੜੀਆਂ ਲੁਹਾਈਆਂ ਚਰਖੜੀਆਂ ਤੇ ਚੜੀ। ਆਰੀਆਂ ਨਾਲ ਚਰਵਾ ਗਏ, ਕੱਟੀ ਹੱਡ ਤਾੜੇ ਗਏ, ਆਪਣੇ ਬੱਚਿਆਂ ਦੀ ਤੂਤੀ ਟੁੱਟਵਾਈ ਦਾ ਧਿਆਨ ਕੀ ਖਾਲਸਾ ਜੀ ਬੋਲ ਹੈ ਜੀ। ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ। ਪ੍ਰਥਮੈ ਸ੍ਰੀ ਖਾਲਸਾ ਜੀ।
ਉਹਦੇ ਵਿੱਚ ਜੋ ਸਿਲੇਬਸ ਪੜ੍ਹਾਇਆ ਜਾਂਦਾ ਹੈ, ਉਹਦੇ ਵਿੱਚ ਇੰਨਾ ਡਿਫਰੈਂਸ ਹੈ ਕਿ ਸਾਡੇ ਬੱਚੇ ਆਈ I T ਤਾਂ ਕੀ, ਜੋ ਐਨ ਡੀ ਏ ਦਾ ਕੰਪੀਟੀਸ਼ਨ ਪਹਿਲੇ ਦਸਵੀਂ ਤੋਂ ਬਾਅਦ ਹੁੰਦਾ ਸੀ, ਅੱਜ ਉਹ ਬਾਰ੍ਹਵੀਂ ਤੋਂ ਬਾਅਦ ਹੈ, ਜਿਹੜਾ ਕਲੀਅਰ ਕਰਕੇ ਏਅਰ ਫੋਰਸ, ਆਰਮੀ ਔਰ ਨੇਵੀ ਵਿੱਚ ਡਾਇਰੈਕਟ ਜੁਆਇਨਿੰਗ ਹੁੰਦੀ ਹੈ ਤਿੰਨ ਸਾਲ ਦੇ ਕੋਰਸ ਤੋਂ ਬਾਅਦ, ਉਹ ਵੀ ਟੈਸਟ ਕਲੀਅਰ ਨਹੀਂ ਕਰ ਪਾ ਰਹੇ ਹੈ। ਉਹਦਾ ਵੀ ਇਹੀ ਕਾਰਨ ਹੈ ਕਿ ਸਿਲੇਬਸਾਂ ਵਿੱਚ ਬਹੁਤ ਜ਼ਿਆਦਾ ਫਰਕ ਆ ਗਿਆ ਹੈ। ਇੱਕ ਗੱਲ ਹੋਰ ਐਜੂਕੇਸ਼ਨ ਦੇ ਮੁਤਾਬਕ ਕਿ ਜਿੰਨੇ ਵੀ ਸੈਂਟਰਲ ਸਕੂਲ ਜਾਂ ਆਰਮੀ ਸਕੂਲ ਸੀ, ਉਹ ਵੀ ਜੋ ਅਧੀਨ ਆਉਂਦੇ ਸੀ, ਉਹਨਾਂ ਨੂੰ ਵੀ ਉਹਨਾਂ ਨੇ ਆਪਣੇ ਹੀ ਬੰਦਿਆਂ ਨੂੰ ਦਿੱਤਾ ਹੈ, ਜਿਹੜਾ ਕਿ ਆਉਣੇ ਵਾਲੇ ਸਮੇਂ 'ਚ ਉਹ ਐਜੂਕੇਸ਼ਨ ਵੀ ਬਹੁਤ ਜ਼ਿਆਦਾ ਮਹਿੰਗੀ ਹੋ ਜਾਏਗੀ। ਇਸ ਲਈ ਦੂਸਰਾ, ਇਹ ਤੋਂ ਸਿੱਖਿਆ ਤੇ ਗੱਲ ਕੀਤੀ, ਦੂਸਰਾ ਸੰਗਠਿਤ ਰਹਿਣਾ।
ਅਗਰ ਇਹ ਚੀਜ਼ਾਂ ਨੂੰ ਲੈ ਕੇ ਅਗਰ ਸਾਡੇ ਸਮਾਜ ਵਿੱਚ ਕੋਈ ਵੀ ਸਮਾਜੀ ਤੌਰ ਤੇ ਕੰਮ ਕਰਦਾ ਹੈ, ਉਹਨੂੰ ਉਤਸ਼ਾਹ ਦੇ ਕੇ ਅੱਗੇ ਵਧਾਇਆ ਜਾਏ ਤਾਂ ਜੋ ਸਾਡੇ ਸਮਾਜ ਨੂੰ ਵੀ ਥੋੜ੍ਹੀ ਬਹੁਤੀ ਸੇਧ ਮਿਲਦੀ ਜਾਏ। ਔਰ ਤੀਸਰਾ ਜੋ ਹੈ ਸੰਘਰਸ਼ ਕਰਨਾ। ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਲੈਣ ਵਾਸਤੇ ਸੰਘਰਸ਼ ਕਰਦੇ ਹਾਂ ਤਾਂ ਉਹਦੇ ਵਿੱਚ ਜਿਸ ਤਰ੍ਹਾਂ ਪਹਿਲੇ ਵੀ ਮੈਂ ਦੱਸਿਆ ਕਿ ਵੀ ਐਸ ਡੇ 'ਚ ਅਸੀਂ ਕੰਮ ਕਰਦੇ ਹਾਂ।
ਇੰਦਰਾ ਗਾਂਧੀ ਜਿਹੜੀ ਹੋਈ ਸੀ, ਉਹ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਦੀ ਬਦੌਲਤ ਹੋਈ ਸੀ। ਉਹ ਔਰਤਾਂ ਨੂੰ ਮਾਣ ਸੀ। ਜਿਸ ਦੌਰ ਦੇ ਵਿੱਚ ਬਾਬਾ ਸਾਹਿਬ ਆਏ ਸੀ, ਉਸ ਦੌਰ ਦੇ ਵਿੱਚ ਸਤੀ ਪ੍ਰਥਾ ਵੀ ਬੜੀ ਲਾਹਨਤ ਸੀ ਸਾਡੇ ਸਮਾਜ ਦੇ ਉੱਤੇ। ਜੇਕਰ ਕਿਸੇ ਔਰਤ ਦੇ ਘਰ ਵਾਲਾ ਮਰ ਜਾਣਾ, ਉਸ ਔਰਤ ਨੂੰ ਵੀ ਜੀਂਦੇ ਸਾੜ ਦਿੱਤਾ ਜਾਂਦਾ ਸੀ ਨਾਲ ਹੀ ਉਹਦੀ ਚਿਖਾ ਦੇ ਵਿੱਚ। ਐਸੀਆਂ ਲਾਹਨਤਾਂ ਨੂੰ ਉਹਨਾਂ ਨੇ ਜਿਹੜੀ ਨੱਥ ਪਾਈ ਸੀ, ਜਿਸ ਦੀ ਬਦੌਲਤ ਅੱਜ ਅਸੀਂ ਬਹੁਤ ਵਧੀਆ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਦੇ ਹਾਂ। ਸੋ ਮੈਂ ਗੱਲ ਕਰਦਾ ਸੀ ਕਿ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਐਜੂਕੇਟਡ ਕਰਾਂਗੇ, ਸਾਨੂੰ ਕਿਸੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ। ਮੈਂ ਇਸ ਗੱਲ ਦਾ ਦਾਅਵਾ ਕਰਦਾ, ਜੇ ਅੱਜ ਅਸੀਂ ਕਿਤਾਬਾਂ ਨੂੰ ਹੱਥ ਵਿੱਚ ਫੜ ਲੈਂਦੇ ਆ, ਕੱਲ੍ਹ ਨੂੰ ਸਾਨੂੰ ਕਿਤੇ ਨਰੇਗਾ ਦੇ ਵਿੱਚ ਜਾਣ ਦੀ ਲੋੜ ਨਹੀਂ ਪਊਗੀ। ਜੇ ਅੱਜ ਅਸੀਂ ਕੰਮ ਮੰਗਣ ਜਾਂਦੇ ਆ, ਤੇ ਮੈਂ ਇਹ ਇਸ ਗੱਲ ਦਾ ਦਾਅਵਾ ਕਰਦਾ ਕਿ ਜੇ ਅੱਜ ਅਸੀਂ ਕੰਮ ਮੰਗਣ ਜਾਂਦੇ ਆ, ਜੇ ਅਸੀਂ ਐਜੂਕੇਸ਼ਨ ਨੂੰ ਆਪਣੇ ਬੜਾਵਾ ਦਿੱਤਾ, ਅਸੀਂ ਆਪਣੇ ਬੱਚਿਆਂ ਨੂੰ ਐਜੂਕੇਟਡ ਕੀਤਾ, ਤਾਂ ਅਸੀਂ ਇਸ ਗੱਲ ਦਾ ਦਾਅਵਾ ਕਰਕੇ ਕਹਿੰਦੇ ਆ ਕਿ ਇਹੀ ਸਾਡੇ ਬੱਚੇ ਵੱਡੇ ਹੋ ਕੇ ਬਿਜ਼ਨਸਮੈਨ ਬਣਨਗੇ, ਕਿਉਂਕਿ ਜਿਹੜੀ ਸਟੱਡੀ ਹੈ, ਜਿਹੜੀ ਪੜ੍ਹਾਈ ਹੈ, ਜ਼ਿੰਦਗੀ ਦੇ ਵਿੱਚ ਅਹਿਮ ਰੋਲ ਅਦਾ ਕਰਦੀ ਹੈ। ਸੋ ਤਾਂ ਮੈਂ ਗੱਲ ਕੀਤੀ ਸੀ ਕਿ ਬਾਬਾ ਸਾਹਿਬ ਨੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਪੜ੍ਹੇ ਲਿਖੇ ਬ੍ਰੇਨ ਹੋਏ ਸੀ, ਉਹਨਾਂ ਨੇ ਇੰਨੀ ਸਟੱਡੀ ਕੀਤੀ ਸੀ। ਸਾਡੇ ਐਸਸੀ ਸਮਾਜ ਦੇ ਵਿੱਚੋਂ ਹੋਏ ਆ, ਪਰ ਉਹਨਾਂ ਨੂੰ ਵੱਡੇ ਵੱਡੇ ਬੁੱਧੀਜੀਵਾਂ ਨੇ ਉਹਨਾਂ ਨੂੰ ਸਰਚ ਕੀਤਾ, ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੇ ਸੰਘਰਸ਼ ਦੇ ਉੱਤੇ ਦੇਖਿਆ ਤੇ ਉਹਨਾਂ ਨੂੰ ਨਮਨ ਕੀਤਾ। ਉਸ ਵੇਲੇ ਜਿਹੜਾ ਸਭ ਤੋਂ ਵੱਡਾ ਜਿਹੜਾ ਉਸ ਵੇਲੇ ਸਮਾਜ ਸਮਝਿਆ ਜਾਂਦਾ ਸੀ, ਉਹਨੂੰ ਬ੍ਰਾਹਮਣਵਾਦ ਨੂੰ ਸਮਝਿਆ ਜਾਂਦਾ ਸੀ। ਪਰ ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜੀਵਨੀ ਦੇ ਉੱਤੇ ਸਰਚ ਕੀਤੀ ਜਾਂਦੀ ਹੈ ਨਾ, ਉਸ ਵੱਡੇ ਸਮਾਜ ਦੇ ਲੋਕ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਆ ਕੇ ਸੀਸ ਝੁਕਾਉਂਦੇ ਕਿ ਉਹ ਇੱਕ ਐਸੇ ਪੁਰਸ਼, ਇੱਕ ਮਹਾਂਪੁਰਸ਼ ਇਸ ਦੁਨੀਆ ਤੇ ਆਏ ਸੀ, ਜਿਨ੍ਹਾਂ ਨੇ ਇੱਕ ਧਰਤੀ ਦੇ ਉੱਤੋਂ ਉਸ ਜਾਤ ਨੂੰ ਚੱਕਿਆ ਜਿਹਨੂੰ ਸ਼ਾਇਦ ਬੰਦਾ ਹੋਣ ਦਾ ਵੀ ਮਾਣ ਹਾਸਲ ਨਹੀਂ ਸੀ, ਇਨਸਾਨ ਹੋਣ ਦਾ ਵੀ ਮਾਣ ਹਾਸਲ ਨਹੀਂ ਸੀ। ਤੇ ਉਹਨਾਂ ਨੇ ਇੱਕ ਆਪ ਹੀ ਸੰਘਰਸ਼ ਲੜਿਆ, ਉਹਨਾਂ ਦੇ ਉਹ ਸ਼ਾਨਦਾਰ ਬੂਟੇ ਲਾਏ ਤੇ ਅੱਜ ਅਸੀਂ ਸਾਰੇ ਉਹਦੀ ਛਾਂ ਮਾਣਦੇ ਹਾਂ। ਅਸੀਂ ਧਾਰਮਿਕ ਸਥਾਨਾਂ ਤੇ ਨਹੀਂ ਸੀ ਜਾ ਸਕਦੇ, ਅਸੀਂ ਪੜ੍ਹ ਨਹੀਂ ਸੀ ਸਕਦੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜਦੋਂ ਪਹਿਲੀ ਵਾਰ ਸਕੂਲ ਦੇ ਵਿੱਚ ਗਏ ਸੀ ਸੱਤ ਨਵੰਬਰ ਉੱਨੀ ਸੌ ਸੰਨ ਉੱਨੀ ਸੌ ਵਿੱਚ ਉਹਨਾਂ ਨੇ ਪਹਿਲੀ ਵਾਰ ਜਿਹੜੇ ਸਕੂਲ ਦੇ ਵਿੱਚ ਜੁਆਇਨਿੰਗ ਕੀਤੀ ਸੀ, ਤੇ ਮਹਾਰਾਸ਼ਟਰ ਦੇ ਵਿੱਚ ਅੱਜ ਵੀ ਸੱਤ ਨਵੰਬਰ ਨੂੰ ਬਾਲ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ।
ਜਦੋਂ ਉਹਨਾਂ ਨੇ ਸਿੱਖਿਆ ਲਈ ਹੈ, ਸਿੱਖਿਆ ਜਿਹੜੀ ਹੈ ਇੱਕ ਸ਼ੇਰਨੀ ਦਾ ਦੁੱਧ ਹੈ, ਜਿਹੜਾ ਪੀਊਗਾ ਉਹ ਦਹਾੜ ਮਾਰੂਗਾ ਹੀ ਮਾਰੂਗਾ। ਸੋ ਤਹਿ ਦਿਲੋਂ ਧੰਨਵਾਦ ਹੈ ਸਾਰੀਆਂ ਸੰਗਤਾਂ ਦਾ ਸੇਵਾ ਤੇ ਸਹਿਯੋਗ ਲਈ। ਤੇ ਮੈਂ ਤਾਂ ਆਪਣੇ ਆਪ ਨੂੰ ਬਹੁਤ ਬਹੁਤ ਭਾਗਾਂ ਵਾਲਾ ਸਮਝਦਾ ਕਿ ਮੈਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਮਿਸ਼ਨ ਨੂੰ ਲੈ ਕੇ ਚੱਲਿਆ। ਮਿਸ਼ਨ ਕੀ ਹੈ? ਕਿਸੇ ਪਾਰਟੀ ਬਾਜੀ ਨਾਲ ਕੋਈ ਮਿਸ਼ਨ ਨਹੀਂ, ਕਿਸੇ ਪਾਰਟੀ ਬਾਜੀ ਦਾ ਕੋਈ ਮਿਸ਼ਨ ਨਹੀਂ। ਜੇ ਕੋਈ ਅੱਜ ਦਾਅਵਾ ਕਰਦਾ, ਉਹਨਾਂ ਦਾ ਨਾਂ ਲੈ ਕੇ ਦਾਅਵਾ ਕਰਦਾ ਕਿ ਉਹਨਾਂ ਦੀ ਪਾਰਟੀ ਦਾ ਕੋਈ ਐਸਾ ਮਿਸ਼ਨ ਨਹੀਂ। ਮਿਸ਼ਨ ਇੱਕ ਆ ਕਿ ਬੱਚਿਆਂ ਨੂੰ ਐਜੂਕੇਟਡ ਕਰੋ। ਸਭ ਤੋਂ ਵੱਡੀ ਜਿਹੜੀ ਸ਼ਰਧਾਂਜਲੀ ਹੈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਇਹ ਆ ਕਿ ਆਪਣੇ ਬੱਚਿਆਂ ਨੂੰ ਸ਼ਿਕਸ਼ਿਤ ਕਰੋ, ਪੜ੍ਹਾਓ ਲਿਖਾਓ, ਉਹਨਾਂ ਨੂੰ ਆਪਣੇ ਪੈਰਾਂ ਤੇ ਕਰੋ। ਜਿਹੜਾ ਪੜ੍ਹ ਗਿਆ ਆਪਣਾ ਆਪਣੇ ਪੈਰਾਂ ਤੇ ਖੜੂਗਾ, ਉਹ ਸਟੈਂਡ ਕਰੂਗਾ ਹੀ ਕਰੂਗਾ। ਸੋ ਸ਼ੁਕਰੀਆ, ਮਿਹਰਬਾਨੀ। ਸਾਡੇ ਸਰਕਾਰੀ ਹਾਈ ਸਕੂਲ ਤੋਂ ਅਹ, ਸਾਡੇ ਸਤਿਕਾਰਯੋਗ ਮਾਸਟਰ ਮੋਹਨ ਲਾਲ ਬ੍ਰਿਜ ਲਾਲ ਜੀ, ਸੌਰੀ ਮਾਫ ਕਰਿਓ, ਸਾਡੇ ਸਤਿਕਾਰਯੋਗ ਟੀਚਰ ਪਹੁੰਚੇ ਨੇ।
ਤੂੰ ਫੋਟੋ ਪਾ ਦੇ ਸਾਡੀ।